ਹਾਂ ਜੀ ਮਹਾਰਾਜ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਅ ਸ਼ੰਕਾ ਤੋਂ ਸ਼ੁਰੂ ਕਰਨਾ ਸੀ ਮਹਾਰਾਜ ਹਾਂ ਜੀ ਅੱਗੇ ਜੀ ਹਾਂ ਜੀ ਸ਼ੰਕਾ ਵਿਦਿਆ ਪੜਨੇ ਕੇ ਬਾਹਰਲੇ ਸਹਿਕਾਰੀ ਗੁਣ ਕੌਣ ਕੌਣ ਹੈ ਜੋ ਹੈ ਸੋ ਤੁਮ ਕਹੋ ਉਹਨਾਂ ਨੇ ਪੁੱਛਿਆ ਵਿਦਿਆ ਪੜਨ ਦੇ ਵਿੱਚ ਦੋ ਤਰ੍ਹਾਂ ਦੇ ਗੁਣ ਹੁੰਦੇ ਇੱਕ ਬਾਹਰਲੇ ਅੰਦਰਲੇ ਸਤਿ ਜੀ ਬਾਹਰਲੇ ਸਹਿਕਾਰੀ ਦਾ ਮਤਲਬ ਹੁੰਦਾ ਸਹਿਯੋਗੀ ਮਦਦ ਕਰਨ ਵਾਲੇ ਹੈਲਪਰ ਜਿਹੜੇ ਮਤਲਬ ਬਾਹਰਲੇ ਸਹਿਕਾਰੀ ਗਉਣ ਨੇ ਉਹ ਕਿਹੜੇ-ਕਿਹੜੇ ਨੇ ਦੱਸੋ ਉਹ ਕਹਿੰਦੇ ਸਮਾਧਾਨ ਮੂਲ ਦੋਰਾ ਗੁਰ ਪੋਸਤਕ ਤੁਮੇ ਸਿ ਭਗ ਪ੍ਰੀਤਮ ਅਪ ਅਵਰ ਸਹਾਇ ਕਰੈ ਵਿਦ ਵਿਦਿਆ ਪਠੀ ਪੈਰ ਪਾਂਚ ਗੁਣ ਗਾਏ ਇਕ ਵਿਦਿਆਦਨੇ ਬਾਹਰ ਲਏ ਇਹ ਪੰਜ ਗੁਣ ਅਧਕਾਰੀ ਹੈ ਸੋ ਤੂੰ ਸੁਣੋ ਇੱਕ ਪੜ੍ਹਾਣੇ ਵਾਲਾ ਗੁਰੂ ਉੱਤਮ ਹੋਣਾ ਚਾਹੀਏ ਹਮ ਤਮਜ਼ੀ ਨਾ ਹੋਵੇ ਕਿਰਪਾਲੂਰ ਸ਼ਾਂਤ ਕੇ ਸੁਭਾਵ ਹੋਣਾ ਯੋਗ ਹੈ ਕਾਹਤੇ ਜਿਤਨੀ ਵਾਰ ਪੁੱਛੇ ਉਤਨੀ ਵਾਰ ਪ੍ਰਸੰਨ ਚਿਤ ਹੋ ਕੇ ਬਤਾ ਦੇਵੇ ਐਸਾ ਨਾ ਹੋ ਜਦ ਪੁੱਛੇ ਤਾਂ ਵੀ ਲੜਨੇ ਲੱਗ ਜਾਏ ਦੂਸਰਾ ਫੇਰ ਪੁਸਤਕ ਆਪਣਾ ਹੋਵੇ ਅਰ ਨਾਲੇ ਸ਼ੁੱਧ ਹੋਵੇ ਕਿਸੇ ਪਾਸੋਂ ਗ੍ਰੰਥ ਮੰਗ ਕੇ ਦੋ ਸੰਥਾ ਕੀਤੀਆਂ ਗ੍ਰੰਥ ਵਾਲੇ ਨਾਲ ਕਿਸੇ ਕਿਸਮ ਦੀ ਬੋਲ ਚਾਲ ਹੋ ਪੜੀ ਸੰਥਿਆ ਤੀਸਰੀ ਸੰਥਾ ਵੇਲੇ ਮਾਲਕ ਨੇ ਆਪਣਾ ਪੁਸਤਕ ਖੋਸ ਲਿਆ ਤਾਂ ਫੇਰ ਕੀ ਕਰੇਗਾ ਦੇਸ ਲਈ ਜੋ ਗ੍ਰੰਥ ਪੜਨਾ ਹੋ ਸੋ ਆਪਣਾ ਹੋਣਾ ਚਾਹੀਏ। 7 ਤੀਸਰੀ ਧੂਮੀ ਨਾ ਪਥਵੀ ਸੁਭਾਗ ਨਾਮ ਸੁੰਦਰ ਔਰ ਪਵਿੱਤਰ ਹੋਣੀ ਚਾਹੀਏ। ਹਮ ਜਹਾਂ ਰਹਿ ਕੇ ਵਿੱਦਿਆ ਪੜਨੀ ਹੋ ਕਾਹੇ ਤੇ ਜੈਸੇ ਕਾਂਸੀ ਹਰ ਦਵਾਰ ਅੰਮ੍ਰਿਤਸਰ ਪਵਿੱਤਰ ਸਥਾਨ। ਇਹਨਾਂ ਵੇਲੇ ਕਿ ਵਿੱਦਿਆ ਪਰੇਸ਼ੀ ਕਰ ਵਿੱਦਿਆ ਆਤੀ ਹੈ ਜੇ ਨੇਮ ਹੈ। ਅਨ ਦੇਸਾ ਮੇ 10 ਸਾਲ ਜੋ ਪੜਨੇ ਸੇ ਵਿਦਿਆਤੀ ਹੈ ਕਾਸ਼ੀ ਪ੍ਰਾਗ ਦੰਗਾ ਪਰ 5 ਸਾਲ ਮੇ ਸੋ ਵਿਦਿਆ ਆਏ ਜਾਵੇ ਹੈ ਇਸ ਲਈ ਵਿਦਿਆ ਪੜਨ ਕੇ ਵਾਸਤੇ ਅਸਥਾਨ ਸ੍ਰੇਸ਼ਟ ਹੋਣਾ ਚਾਹੀਏ ਚੌਥਾ ਸਵੈ ਅਧਿਆਈ ਪ੍ਰੀਤਮ ਹੋਣਾ ਚਾਹੀਏ ਹਮ ਪਾਇਦੇ ਇੱਕ ਹੀ ਵਿਦਿਆਰਥੀ ਪੜਦਾ ਹੋ ਦੂਸਰਾ ਨਾ ਹੋ دوسری بار اپنے سوائے سے پوچھ لیا تب ٹھیک ودیا آتی ہے پانچواں شریر کی یاترا واسطے اور سہای کو متر ہونا چاہیے ਕਾਇਤੇ ਕਿਸੇ ਪੋਥੀ ਕੀ ਵਾ ਕਲਮ ਦਵਾਤ ਕੀ ਵਾ ਕਾਗਜ਼ ਸ਼ਾਈ ਕੀ ਵਾ ਤੇਲ ਸਾਬਣ ਕੀ ਵਾ ਥਿੰਦੇ ਵਸਤਰ ਕੀ ਵਾ ਕਿਸੇ ਹੋਰ ਚੀਜ਼ ਕੀ ਲੋੜ ਪੜੀ ਨਾ ਮਿਲੇ ਤਾਂ ਵਿਦਿਆ ਨਹੀਂ ਆਤੀ ਹਮ ਜਦ ਕਿਸੇ ਵਸਤੂ ਕੀ ਲੋੜ ਪੜੇ ਉਸੇ ਸਮੇਂ ਉਹ ਲੈ ਦੇਵੇ ਹਮ ਐਸਾ ਕੋਈ ਸਹਾਇਕ ਮਿੱਤਰ ਹੋਣਾ ਚਾਹੀਏ ਤਾਂ ਫਿਰ ਵਿਦਿਆ ਆਤੀ ਹੈ

ਦੋਰਾ ਸ਼ਾਸਤਰ ਪ੍ਰੀਤ ਸੁਧ ਬੁੱਧ ਭਗਤ ਉਦਮ ਰੋਗ ਨ ਦੇ ਕਰੈ ਵਿਰਧ ਵਿਦਿਆ ਪਠੀ ਪਾਂਚ ਆਤਰ ਗੁਣ ਏ ਟੀਕਾ ਏਕ ਦਿਲ ਮੇ ਸ਼ਾਸਤਰ ਮੇ ਪ੍ਰੀਤ ਹੋਣਾ ਚਾਹੀਏ ਭਾਵ ਵੇਦ ਆਪ ਸ਼ਾਸਤਰ ਮੇ ਆਸਤਿਕ ਭਾਵਨਾ ਹੋ ਐਸਾ ਨਾ ਹੋ ਜਿਸ ਕੋ ਪੜੇ ਉਸੇ ਕੀ ਨਿੰਦਾ ਕਰੇ ਜਿਵੇਂ ਅੱਜ ਕੱਲ ਸੂਰਜ ਪ੍ਰਕਾਸ਼ ਜਿ ਕਸਾ ਵੀ ਕਰੀ ਜਾਂਦੇ ਨੇ ਤੇ ਮੰੰਦਾ ਵੀ ਕਰੀ ਜਾਂਦੇ ਨੇ ਕੋਈ ਵੀ ਬੋਤੀ ਲੈ ਲਓ ਪੌਦੇ ਬਜ ਨੁਕਸ ਕਰ ਦਿੰਦੇ ਹੈ ਹਮ ਇਹ ਨਾ ਇਹ ਨਾਸਤਕ ਭਰੋ ਨਾ ਹੁੰਦੀ ਕਹਿੰਦੇ ਐਸਾ ਨਾ ਹੋ ਜਿਸ ਕੋ ਐਸਾ ਨਾ ਹੋ ਜਿਸ ਕੋ ਪੜੇ ਉਸੇ ਕੀ ਮੰੰਦਾ ਕਰੇ ਕਾਹਤੇ ਬੋਤੀ ਪਰਮੇਸ਼ਰ ਦਾ ਥਾਨ ਐਸਾ ਗੁਰੂ ਜੀ ਨੇ ਕਹਾ ਹੈ ਵੇਦ ਸ਼ਾਸਤਰ ਪਰਮੇਸ਼ਰ ਦਾ ਰੂਪ ਹੈ ਐਸੇ ਜਾਣੇ ਦੂਸਰਾ ਬੁੱਧੀ ਸ਼ੁੱਧ ਹੋਵੇ ਤਾਤ ਬਾਦ ਕੋ ਛੇਤੀ ਸਮਝੇ ਐਸਾ ਨਾ ਹੋ ਗੁਰੂ ਕੁਛ ਕਹੇ ਉਹ ਕੁਛ ਹੋਰ ਹੀ ਸਮਝ ਲਏ ਭਾਵ ਨੂੰ ਸਮਝਣੇ ਵਾਲਾ ਹੋਵੇ ਐਸੀ ਬੁੱਧੀ ਸ਼ੁੱਧ ਹੋ ਤੀਸਰਾ ਗੁਰੂ ਪਰਮੇਸ਼ਰ ਦਾ ਵਿਦਿਆਰਥੀ ਭਗਤ ਹੋਵੇ ਭਾਵ ਸ਼ਰਧਾਲੂ ਹੋਵੇ ਤਰਕ ਵਿਦਿਆ ਗੁਰੂ ਕੀ ਕਿਰਤ ਪਰ ਨਾ ਕਰੇ ਜੋ ਗੁਰੂ ਪਿਆਰ ਰਿਹਾ ਉਹ ਤੇ ਕਿੰਤੂ ਪਰੰਤੂ ਵੀ ਨਾ ਕਰੇ ਹੈ ਨਾ ਚੌਥਾ ਫਿਰ ਵਿਦਿਆਰਥੀ ਉਹ ਚੌਥਾ ਫਿਰ ਵਿਦਿਆਰਥੀ ਉਦਮੀ ਹੋਣਾ ਚਾਹੀਏ ਐਸਾ ਨਾ ਹੋ ਗੁਰੂ ਕੋ ਪਿਆਸ ਲੱਗੀ ਤੇ ਚੇਲਾ ਇਹ ਨਾ ਦੇਖੇ ਜੋ ਇਹ ਮੈਨੂੰ ਵੀ ਉੱਠ ਕੇ ਜਲ ਪਿਲਾएंगे ਮੈਂ ਥੱਕ ਗਿਆ ਹਾਂ ਚੇਲੇ ਕੋ ਚਾਹੀਏ ਸੀਕਰ ਉੱਠ ਕੇ ਤਾਜ਼ਾ ਜਲ ਲੈ ਆ ਕੇ ਪਿਲਾ ਦੇਣਾ ਜੋ ਸੇਵਾ ਦੇਖੇ ਸੇ ਉੱਠ ਕਰ ਜਲਦੀ ਕਰ ਲੈ ਪਾਂਚਵਾ ਦੇਹ ਮੇ ਕੋਈ ਰੋਗ ਨਾ ਹੋਵੇ ਸ਼ੰਕਾ ਦੇਹ ਮੇ ਜੋ ਰੋਗ ਹੋਣਾ ਹੈ ਅਸ਼ੰਕਾ ਪੜੋ ਹੈ ਦੇਹ ਮੇ ਜੋ ਰੋਗ ਹੋਣਾ ਹੈ ਸੋ ਸੋ ਪ੍ਰਾਰਬਦ ਅਧੀਨ ਹੈ ਇਸ ਕੇ ਕਿਆ ਅਧੀਨ ਹੈ ਉਹ ਕਹਿੰਦੇ ਵਿੱਚ ਦੇਹ ਦੇ ਵਿੱਚ ਰੋਗ ਹੈ ਤੇ ਉਹਦੇ ਕਰਮਾਂ ਦਾ ਪਿਛਲਾ ਹੀ ਹੈ ਕੋਈ ਪਰ ਅਨੁਗਤ ਹੈ ਅਗੋਂ ਦਾ ਉੱਤਰ ਦਿੰਦੇ ਕਹਿੰਦੇ ਸਮਾਧਾਨ ਨੇਮ ਦੇ ਮੈਂ ਇਹ ਇੱਕ ਲਾਲਚ ਕਰ ਬਹੁਤਾ ਖਾ ਰਹਿਣ ਕਿਸੇ ਨੇ ਘਰ ਬੁਲਾਇਆ ਸੀ ਪ੍ਰਸ਼ਾਦਾ ਛਕਣ ਲਈ ਲਾਲਚ ਕਰਕੇ ਦੋ ਪ੍ਰਸ਼ਾਦ ਨੇ ਥਾਂ ਦੇ ਚਾਰ ਛਕਲੇ ਚਾਰ ਦੀ ਥਾਂ ਦੇ 8 ਛਕਲੇ ਨਾ ਹਾਂ ਇਸੇ ਸਭ ਰੋਗ ਹੋ ਗਏ ਤਾਂ ਤੇ ਸੰਜਮ ਸੇ ਭੋਜਨ ਖਾਏ ਜਿਸੇ ਰੋਗ ਨਾ ਹੋ ਇਹ ਇਸਕੇ ਅਧੀਨ ਹੈ ਕਿੰਬਾ

ਇਹਨਾਂ ਕੋ ਅੰਤਰ ਜ਼ਰੂਰ ਧਾਰਨ ਕਰੇ ਹੂੰ ਸੰਕਾ ਵਿਦਿਆ ਕੇ ਹੇਤੂ ਵਿਦਿਆ ਕੇ ਹੇਤੂ ਸੇ ਆਤੀ ਹੈ ਕਿ ਮਨ ਕਿਹੜੇ ਵਿਦਿਆ ਕਿਹੜੇ ਹੇਤੂ ਸੇ ਆਤੀ ਤੂੰ ਬਨੇ ਕਾਰਨ ਵਿਦਿਆ ਕਿਸ ਤਰੀਕੇ ਨਾਲ ਕਿਹੜੇ ਕਾਰਨ ਹੁੰਦੀ ਹੈ ਪਾ ਵਿਦਿਆ ਪ੍ਰਾਪਤੀ ਦੇ ਕਾਰਨ ਕਿਤਨੇ ਹੈ ਸਮਾਗਾ ਮੂਲ ਦੋਰਾ ਗੁਰ ਸੇਵਾ ਵਾ ਦਰਬ ਕਰ گرو کی سیوا کرنے پر آتی ہے اتوا دوسرا تن سے ودیا پڑھی جاتی ہے تیسرا ودیا سے یہ ہے جس یہ ہے جس پرس کو پڑھنے کی اچھا ہو سو پرس جب تک من تن من سے گروہ کی سیوہ نہ کرے تب تک گروہ دل سے پڑھائیں گے نہیں جب کرے گا تب تب پڑھائیں گے ابیا سکھ راتی ہے یعنی گروہ کی سیوہ نہ کرے گا تب گروہ پڑھاتے ہوئے بھی دل سے نہ پڑھائیں گے پھر ودیا ٹھیک نہیں آتی دوسرا ہے تجھے ہے سیوہ کرنے کی سمرتھ ہے نہیں ਅਰ ਤਨ ਪਾਸ ਬਹੁਤ ਹੈ ਤਬ ਤਾਨੂੰ ਦੇ ਕੇ ਗੁਰੂ ਨੂੰ ਪ੍ਰਸੰਨ ਕਰੇ ਉਹਨਕੇ ਸਰੀਰ ਕੀ ਯਾਤਰਾ ਕੀ ਤਰਫ ਖਿਆਲ ਰੱਖੇ ਜੋ ਵਸਤੂ ਚਾਹੀਏ ਸੋ ਲਿਆ ਦੇਵੇ ਤਬ ਗੁਰੂ ਪ੍ਰਸੰਨ ਹੋ ਕੇ ਵਿੱਦਿਆ ਪੜਾਉਣਗੇ ਫਿਰ ਸੀਖਰ ਵਿੱਦਿਆ ਆਤੀ ਹੈ ਵਾ ਤਾਨੂੰ ਸੇ ਕੋਈ ਪੰਡਿਤ ਨੌਕਰੀ ਰੱਖਦੀ ਆ ਤਾਬੇ ਵਿੱਦਿਆ ਪੜੀ ਜਾਂਦੀ ਹੈ ਤੀਸਰਾ ਹੇਤੁਜ ਹੈ ਇੱਕ ਸੰਸਕ੍ਰਿਤ ਜਾਣਤਾ ਹੈ ਦੂਸਰਾ ਫਾਰਸੀ ਵਾ ਗੁਰਮੁਖੀ ਜਾਣਦਾ ਹੈ ਉਸਨੇ ਉਸ ਕੋ ਵਿਦਿਆ ਪੜਾ ਦੇਈ ਉਸਨੇ ਉਸ ਕੋ ਪੜਾ ਦੇਈ ਐਸੇ ਵੀ ਵਿਦਿਆ ਆਏ ਜਾਵੇ ਹੈ ਇਹ ਤਿੰਨ ਵਿਧੀਆਂ ਵਿਦਿਆ ਦੀ ਪ੍ਰਾਪਤੀ ਕਰ ਸਕੇ ਹਨ ਇਹਨਾਂ ਤਿੰਨ ਕਾਰਨਾਂ ਸੇ ਬਿਨਾ ਔਰ ਚੌਥਾ ਕੋਈ ਹੇਤੂ ਨਹੀਂ ਹੈ ਜਿਸੇ ਵਿਦਿਆ ਪੜਨੀ ਹੈ ਭਾਵ ਜਿਸਨੇ ਵਿਦਿਆ ਪੜਨੀ ਹੋ ਸੇਵਾ ਕਰੇ ਉਹ ਧੰਨ ਦੇਵੇ ਵਾ ਵਿਦਿਆ ਸੇ ਵਿਦਿਆ ਲੇਵੇ ਜੇ ਵਿਦਿਆ ਤਬ ਵਿਦਿਆ ਆਵੇਗੀ ਨਹੀਂ ਤਾਂ ਭੋਜਨ ਨਾ ਹੀ ਦਾ ਭਜਨ ਕਰੇ ਹਾਂ ਇੰਨਾ ਹੀ ਕਰ ਲਿਆ ਜੀ ਫੇਰ ਕਰਦੇ ਹਾਂ ਬਾਅਦ ਵਿੱਚ আচ্ছা ਸਤਿਵੰਤ ਮਹਾਰਾਜ ਸੋ ਸ਼ਾਂਤ ਮਹਾਰਾਜ ਅੰਨ ਦੀ ਕਿਰਪਾ